ਬੱਚਾ ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਦਾ ਹੈ, ਉਸ ਬੱਚੇ ਨੂੰ ਪੂਰੇ ਸਾਲ ਦੀ ਟਿਊਸ਼ਨ ਫੀਸ, ਜੋ ਮੰਥਲੀ ਫੀਸ ਹੁੰਦੀ ਹੈ, 50% ਬੱਚੇ ਨੂੰ ਕੰਸੈਸ਼ਨ ਦਿੱਤਾ ਜਾ ਰਿਹਾ ਹੈ। ਪਰਪਸ ਜੋ ਹੈ, ਮਕਸਦ ਜੋ ਇਸ ਸੰਸਥਾ ਦਾ ਹੈ, ਉਹ ਇਹ ਹੈ ਕਿ ਬੱਚਿਆਂ ਨੂੰ ਸਿੱਖੀ ਪ੍ਰਤੀ ਜਾਗਰੂਕ ਕਰਨਾ। ਮਤਲਬ ਬੱਚੇ ਨੇ ਅੰਮ੍ਰਿਤ ਛਕਿਆ ਹੋਇਆ ਹੈ, ਉਸ ਬੱਚੇ ਨੂੰ ਵੀ ਪੂਰੇ ਸਾਲ ਦੀ ਫੀਸ ਵਿੱਚੋਂ 50% ਜੋ ਹੈ ਉਸ ਦੀ ਮਾਫੀ ਦਿੱਤੀ ਗਈ ਹੈ। ਕਿਸੇ ਬੱਚੇ ਦੇ ਮਾਤਾ ਪਿਤਾ ਦੋਨੋਂ ਨਹੀਂ ਹਨ, ਤਾਂ ਵੀ ਉਸ ਬੱਚੇ ਦੀ ਜੋ ਫੀਸ ਹੈ, ਪੂਰੇ ਸੈਸ਼ਨ ਦੀ ਜੋ ਮੰਥਲੀ ਫੀਸ ਹੈ, ਉਸ ਨੂੰ ਮਾਫ ਕੀਤਾ ਗਿਆ ਹੈ। ਸਿੱਖੀ ਪ੍ਰਤੀ ਬੱਚਿਆਂ ਦੀ ਉਤਸੁਕਤਾ ਤੇ ਉਹਨਾਂ ਦਾ ਉਤਸ਼ਾਹ ਵਧਾਉਣ ਲਈ ਬਹੁਤ ਸਾਰੀਆਂ ਰਿਲੈਕਸੇਸ਼ਨ ਜਿਹੜੀਆਂ ਹੈ ਫੀਸ ਦੇ ਪ੍ਰਤੀ ਉਹ ਦਿੱਤੀਆਂ ਹੋਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਿੰਸੀਪਲ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਵਿਦਿਆਲਿਆ ਜੋਤੀਸਰ ਖੁਰਾਣਾ। ਮੈਂ ਅੱਜ ਪੇਰੈਂਟਸ ਦੇ ਲਈ ਇੱਕ ਮੈਸੇਜ ਜੋ ਹੈ ਮੈਂ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਇੱਥੇ ਸਕੂਲ ਦੇ ਵਿੱਚ ਬੱਚਿਆਂ ਦੀ ਜੋ ਫੀਸ ਹੈ, ਇਹ ਬਹੁਤ ਹੀ ਆਮ ਸਕੂਲਾਂ ਦੇ ਨਾਲੋਂ ਬਹੁਤ ਘੱਟ ਹੈ। ਵਾਜਿਬ ਰੇਟ ਦੇ ਉੱਪਰ ਜੋ ਬੱਚਿਆਂ ਨੂੰ ਸਿੱਖਿਆ ਹੈ ਮੁਹੱਈਆ ਕਰਵਾਈ ਜਾਂਦੀ ਹੈ। ਇਸ ਦੇ ਵਿੱਚ ਬਾਬਾ ਜੀ ਨੇ ਸਿੱਖੀ ਦਾ ਪ੍ਰਚਾਰ ਕਰਨ ਲਈ ਤੇ ਸਿੱਖੀ ਪ੍ਰਤੀ ਬੱਚਿਆਂ ਦੀ ਉਤਸੁਕਤਾ ਤੇ ਉਹਨਾਂ ਦਾ ਉਤਸ਼ਾਹ ਵਧਾਉਣ ਲਈ ਬਹੁਤ ਸਾਰੀਆਂ ਰਿਲੈਕਸੇਸ਼ਨ ਜਿਹੜੀਆਂ ਹੈ ਫੀਸ ਦੇ ਪ੍ਰਤੀ ਉਹ ਦਿੱਤੀਆਂ ਹੋਈਆਂ ਹਨ। ਫੋਰ ਐਗਜ਼ਾਮਪਲ, ਜਿਵੇਂ ਬੱਚਾ ਸਵੇਰੇ ਉੱਠ ਕੇ 4 ਤੋਂ 5:30 ਅੰਮ੍ਰਿਤ ਵੇਲੇ ਉੱਠ ਕੇ ਅਗਰ ਉਹ ਗੁਰਬਾਣੀ ਪੜ੍ਹਦਾ ਹੈ, ਪੰਜ ਬਾਣੀਆਂ ਦਾ ਪਾਠ ਕਰਦਾ ਹੈ, ਤਾਂ ਇਹ ਬਾਬਾ ਜੀ ਵੱਲੋਂ ਸਿੱਧੀ ਛੋਟ ਹੈ ਕਿ ਉਸ ਬੱਚੇ ਨੂੰ ਪੂਰੇ ਸਾਲ ਦੀ ਟਿਊਸ਼ਨ ਫੀਸ, ਜੋ ਮੰਥਲੀ ਫੀਸ ਹੁੰਦੀ ਹੈ, 50% ਬੱਚੇ ਨੂੰ ਕੰਸੈਸ਼ਨ ਦਿੱਤਾ ਜਾ ਰਿਹਾ ਹੈ। ਤਾਂ ਇਹ ਬੱਚੇ ਦੀ ਹਿੰਮਤ ਹੈ ਕਿ ਬੱਚਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਅਗਰ ਉਹ ਗੁਰਬਾਣੀ ਪੜ੍ਹ ਸਕਦਾ ਹੈ, ਪੜ੍ਹ ਲੈਂਦਾ ਹੈ, ਤਾਂ ਉਸ ਨੂੰ ਇਹ ਬੜੇ ਆਰਾਮ ਨਾਲ ਜੋ ਫੀਸ ਦੀ ਛੋਟ ਹੈ ਉਹ ਮਿਲ ਸਕਦੀ ਹੈ। ਪਰ ਪਰਪਸ ਜੋ ਹੈ, ਮਕਸਦ ਜੋ ਇਸ ਸੰਸਥਾ ਦਾ ਹੈ, ਉਹ ਇਹ ਹੈ ਕਿ ਬੱਚਿਆਂ ਨੂੰ ਸਿੱਖੀ ਪ੍ਰਤੀ ਜਾਗਰੂਕ ਕਰਨਾ ਤੇ ਸਿੱਖੀ ਪ੍ਰਤੀ ਉਹਨਾਂ ਦਾ ਪ੍ਰੇਮ ਭਾਵਨਾ ਤੇ ਸਤਿਕਾਰ ਦਾ ਵਾਧਾ ਕਰਨਾ ਹੈ। ਅਗਰ ਕੋਈ ਬੱਚਾ ਅੰਮ੍ਰਿਤਧਾਰੀ ਹੈ, ਮਤਲਬ ਬੱਚੇ ਨੇ ਅੰਮ੍ਰਿਤ ਛਕਿਆ ਹੋਇਆ ਹੈ, ਤੇ ਓਬਵੀਅਸਲੀ ਉਹ ਬੱਚਾ ਬਾਣੀ ਤਾਂ ਪੜ੍ਹੇਗਾ ਹੀ, ਉਸ ਬੱਚੇ ਨੂੰ ਵੀ ਪੂਰੇ ਸਾਲ ਦੀ ਫੀਸ ਵਿੱਚੋਂ 50% ਜੋ ਹੈ ਉਸ ਦੀ ਮਾਫੀ ਦਿੱਤੀ ਗਈ ਹੈ। ਔਰ ਜੇਕਰ ਕਿਸੇ ਬੱਚੇ ਦੇ ਮਾਤਾ ਪਿਤਾ ਦੋਨੋਂ ਨਹੀਂ ਹਨ, ਤਾਂ ਵੀ ਉਸ ਬੱਚੇ ਦੀ ਜੋ ਫੀਸ ਹੈ, ਪੂਰੇ ਸੈਸ਼ਨ ਦੀ ਜੋ ਮੰਥਲੀ ਫੀਸ ਹੈ, ਉਸ ਨੂੰ ਮਾਫ ਕੀਤਾ ਗਿਆ ਹੈ। ਔਰ ਚੌਥੀ ਕੈਟੇਗਰੀ 'ਚ ਆਉਂਦੇ ਨੇ ਉਹ ਬੱਚੇ, ਜੇਕਰ ਜਿਵੇਂ ਦੋ ਭੈਣ ਭਰਾ ਹਨ, ਤਾਂ ਛੋਟੇ ਬੱਚੇ ਦੀ ਜੋ ਹੈ ਪੂਰੇ ਮੰਥਲੀ ਜੋ ਫੀਸ ਹੁੰਦੀ ਹੈ ਪੂਰੇ ਸਾਲ ਦੀ, 25% ਉਸ ਨੂੰ ਕੰਸੈਸ਼ਨ ਦਿੱਤਾ ਜਾਂਦਾ ਹੈ। ਜੇਕਰ ਤਿੰਨ ਬੱਚੇ ਹਨ ਤਾਂ ਦੋ ਬੱਚਿਆਂ ਨੂੰ 50%, ਮਤਲਬ ਇੱਕ ਪਰ ਚਾਈਲਡ 50% ਪੂਰੇ ਸਾਲ ਦੀ ਜੋ ਟਿਊਸ਼ਨ ਫੀਸ ਹੈ ਉਸ ਵਿੱਚ ਕੰਸੈਸ਼ਨ ਦਿੱਤਾ ਜਾਂਦਾ ਹੈ। ਸੋ ਇਸ ਤਰ੍ਹਾਂ ਜੇਕਰ ਕੋਈ ਬੱਚਾ 90% ਤੋਂ ਅਬਵ, ਬੋਰਡ ਕਲਾਸਿਸ ਦੇ ਵਿੱਚ 95% ਜਾਂ ਇਸ ਤੋਂ ਅਬਵ ਨੰਬਰ ਲੈਂਦਾ ਹੈ, ਤਾਂ ਉਸ ਨੂੰ ਵੀ ਪੂਰੇ ਸਾਲ ਦੀ ਜੋ ਉਸ ਦੀ ਟਿਊਸ਼ਨ ਫੀਸ ਹੈ ਉਸ ਵਿੱਚ ਮਾਫੀ ਦਿੱਤੀ ਜਾਂਦੀ ਹੈ।
ਤਾਂ ਇਸ ਤਰ੍ਹਾਂ ਬਹੁਤ ਸਾਰੀਆਂ ਸਕੀਮਸ ਹਨ ਜਿਸ ਦੇ ਅੰਡਰ ਬੱਚੇ ਆਪਣੀ ਐਕੈਡੈਮਿਕ ਪਰਫਾਰਮੈਂਸ ਨੂੰ, ਆਪਣੀ ਸਪਿਰਿਚੁਅਲ ਪਰਫਾਰਮੈਂਸ ਨੂੰ ਦਿਖਾ ਕੇ ਇਹ ਦਿੱਤੀਆਂ ਹੋਈਆਂ ਰਿਆਇਤਾਂ ਦਾ ਫਾਇਦਾ ਉਠਾ ਰਹੇ ਹਨ ਤੇ ਉਠਾ ਸਕਦੇ ਹਨ। ਸੋ ਮਾਤਾ ਪਿਤਾ ਜੀ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਆਪਣੇ ਬੱਚਿਆਂ ਨੂੰ, ਕਿਉਂਕਿ ਕਿਸੇ ਵੀ ਟ੍ਰੇਡ ਲਈ ਜਾਂ ਕਿਸੇ ਚੀਜ਼ ਦੀ ਮਾਰਕੀਟਿੰਗ ਲਈ ਅੱਜ ਦੇ ਮਾਡਰਨ ਫੈਸਿਲਿਟੀਜ਼ ਨੂੰ ਦੇਣ ਲੱਗਿਆਂ ਕਿਸੇ ਬੱਚੇ ਨੂੰ ਆਪਾਂ ਕਿਸੇ ਵੀ ਪ੍ਰਾਈਸ 'ਤੇ ਕੁਛ ਵੀ ਲੈ ਕੇ ਦੇਣ ਲਈ ਤਿਆਰ ਹੁੰਦੇ ਹਾਂ। ਪਰ ਜੋ ਸਾਡਾ ਬੇਸ ਹੈ, ਸਾਡੀ ਹੋਂਦ ਹੈ, ਸਾਡੀ ਐਗਜ਼ਿਸਟੈਂਸ ਹੈ, ਈਵਨ ਸਾਨੂੰ ਸਾਇੰਟੀਫਿਕਲੀ ਡਾਕਟਰਸ ਨੇ ਵੀ ਇਸ ਚੀਜ਼ ਨੂੰ ਐਡਵਾਈਸ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਭਾਈ, ਜੇ ਤੁਸੀਂ ਆਪਣੇ ਬੱਚੇ ਸੇਫ ਰੱਖਣੇ ਆ ਤਾਂ ਉਸ ਨੂੰ ਧਰਮ ਨਾਲ ਜੋੜੋ, ਉਸ ਨੂੰ ਗੁਰਬਾਣੀ ਨਾਲ ਜੋੜੋ। ਇਹ ਵਿਗਿਆਨੀਆਂ ਵੱਲੋਂ ਪ੍ਰੂਵ ਕੀਤਾ ਗਿਆ ਹੈ। ਤੇ ਜੇ ਇਸ ਚੀਜ਼ ਨੂੰ, ਬਿਮਾਰੀਆਂ ਤੋਂ ਬੱਚੇ ਨੂੰ ਦੂਰ ਰੱਖਣ ਵਾਸਤੇ, ਉਸ ਦੀ ਜ਼ਿੰਦਗੀ ਨੂੰ ਸਵਰਗ ਬਣਾਉਣ ਵਾਸਤੇ ਤੇ ਉਹਨੂੰ ਸਿੱਖੀ ਨਾਲ ਜੋੜਨ ਵਾਸਤੇ ਇਹ ਚੀਜ਼ਾਂ ਨੂੰ ਵੈਸੇ ਹੀ ਸਾਨੂੰ ਅਪਣਾ ਲੈਣਾ ਚਾਹੀਦਾ। ਜੇਕਰ ਅਸੀਂ ਡਾਕਟਰਾਂ ਨੂੰ ਲੱਖਾਂ ਰੁਪਏ ਦੇ ਕੇ ਵੀ ਆਪਣੇ ਬੱਚੇ ਦਾ ਇਲਾਜ ਨਹੀਂ ਕਰਵਾ ਸਕਦੇ, ਨਸ਼ਿਆਂ ਤੋਂ ਆਪਣਾ ਬੱਚਾ ਨਹੀਂ ਛੁਡਾ ਸਕਦੇ, ਤਾਂ ਬੱਚੇ ਦਾ ਅੰਤ ਮੌਤ ਹੀ ਹੈ। ਪਰ ਜੇ ਉਹਨੂੰ ਜ਼ਿੰਦਗੀ ਮਿਲ ਰਹੀ ਹੈ, ਅਸੀਂ ਇਸੇ ਉਮਰ ਦੇ ਵਿੱਚ ਛੋਟੇ ਬੱਚਿਆਂ ਨੂੰ ਇਸ ਰਾਹ 'ਤੇ ਪਾਈਏ, ਉਹਨਾਂ ਨੂੰ ਗੁਰਬਾਣੀ ਨਾਲ ਜੋੜੀਏ, ਤੇ ਪਰਮਾਤਮਾ ਦੀ ਦਇਆ ਨਾਲ ਕੋਈ ਬੱਚਾ ਨਸ਼ੇ ਵੱਲ ਆਏਗਾ ਹੀ ਨਹੀਂ। ਤੇ ਇਸ ਤਰ੍ਹਾਂ ਦੇ ਮਾਹੌਲ ਵਿੱਚ ਰਹਿ ਕੇ ਜੇਕਰ ਆਪਾਂ ਬੱਚਿਆਂ ਨੂੰ ਸਿੱਖਿਆ ਇਸ ਤਰ੍ਹਾਂ ਦੀ ਦੇਈਏ ਕਿ ਸਾਡਾ ਬੱਚਾ ਇੱਕ ਪਰਫੈਕਟ ਹਿਊਮਨ ਬੀਇੰਗ ਬਣੇ, ਚੰਗਾ ਸੰਪੂਰਨ ਇਨਸਾਨ ਬਣੇ ਉਹ, ਤਾਂ ਜੇ ਚੰਗਾ ਇਨਸਾਨ ਹੋਏਗਾ ਤਾਂ ਉਹਦੇ ਵਿੱਚ ਕੋਈ ਬੁਰਾਈ ਨਹੀਂ ਹੋਏਗੀ। ਜੇ ਇਹ ਸਿੱਖਿਆ ਆਪਾਂ ਸੰਸਾਰਿਕ ਸਿੱਖਿਆ ਦੇ ਨਾਲ ਨਾਲ ਬੱਚਿਆਂ ਨੂੰ ਕਦਰਾਂ ਕੀਮਤਾਂ ਸਿਖਾਵਾਂਗੇ, ਤਾਂ ਉਹ ਬੱਚੇ ਕੱਲ੍ਹ ਨੂੰ ਵੱਡੇ ਹੋ ਕੇ ਉਹ ਵੱਡੇ ਅਫਸਰ ਬਣਨਗੇ। ਜਦੋਂ ਵੱਡੇ ਅਫਸਰ ਬਣਨਗੇ ਤਾਂ ਉਹ ਕੋਈ ਰਿਸ਼ਵਤ ਨਹੀਂ ਲੈਣਗੇ, ਕੋਈ ਉਹ ਚੋਰੀ ਨਾਲ ਕੰਮ ਨਹੀਂ ਕਰਨਗੇ। ਤਾਂ ਇਸੇ ਤਰ੍ਹਾਂ ਹੀ ਸਾਡੇ ਸਮਾਜ ਨੂੰ ਸਵਾਰਨ ਦਾ ਜਿਹੜਾ ਤਰੀਕਾ ਹੈ, ਉਹ ਇਹ ਨਹੀਂ ਕਿ ਅਸੀਂ 2, 4, 5 ਸਾਲ ਦੇ ਵਿੱਚ ਕਰ ਸਕਦੇ ਹਾਂ। ਇਸ ਸਮਾਜ ਨੂੰ ਸਵਾਰਨ ਲਈ ਸਾਨੂੰ ਇੱਕ ਜਨਰੇਸ਼ਨ ਦਾ ਤਿਆਗ ਕਰਨਾ ਪੈਂਦਾ, ਇੱਕ ਜਨਰੇਸ਼ਨ ਦਾ ਸਮਾਂ ਲੱਗ ਜਾਂਦਾ ਹੈ। ਤਾਂ ਉਹ ਜਨਰੇਸ਼ਨ 20 ਤੋਂ 25 ਸਾਲ ਦੇ ਵਿੱਚ ਤਿਆਰ ਕੀਤੀ ਜਾਂਦੀ ਹੈ ਤੇ ਫਿਰ ਉਹ ਆਪਣੀ ਸੁਸਾਇਟੀ ਦੇ ਵਿੱਚ ਆਪਣੀ ਜਗ੍ਹਾ ਬਣਾਉਂਦੀ ਹੈ। ਜੇਕਰ ਅੱਜ ਆਪਾਂ ਇਹਨਾਂ ਬੱਚਿਆਂ ਨੂੰ ਤਿਆਰ ਕਰਦੇ ਹਾਂ, ਇਹਨਾਂ ਨੂੰ ਗੁਰਬਾਣੀ ਨਾਲ ਜੋੜ ਕੇ, ਸਿੱਖੀ ਨਾਲ ਜੋੜ ਕੇ ਇਹਨਾਂ ਨੂੰ ਆਪਾਂ ਇੱਕ ਚੰਗੇ ਇਨਸਾਨ ਬਣਾਉਂਦੇ ਹਾਂ, ਤੇ ਸਭ ਨੂੰ ਪਤਾ ਹੈ ਕਿ ਜੇ ਅੱਜ ਤੋਂ 20-25 ਸਾਲ ਬਾਅਦ ਇਹ ਬੱਚੇ ਜਦੋਂ ਚੰਗੇ ਲਾਈਨਾਂ ਵਿੱਚ ਜਾਣਗੇ, ਚੰਗੇ ਅਫਸਰ ਬਣਨਗੇ ਤੇ ਚੰਗਾ ਸਮਾਜ ਸਿਰਜਣਗੇ, ਤੇ ਆਪੇ ਅਸੀਂ ਨਸ਼ਿਆਂ ਤੋਂ ਵੀ ਬਚਾਂਗੇ, ਬੁਰਾਈਆਂ ਤੋਂ ਵੀ ਬਚਾਂਗੇ ਤੇ ਇਨਸਾਨੀਅਤ ਦੀ ਸੇਵਾ ਵੀ ਕਰਾਂਗੇ, ਜੋ ਗੁਰਬਾਣੀ ਸਾਨੂੰ ਪੈਰ ਪੈਰ ਤੇ ਦੱਸਦੀ ਹੈ। ਤੇ ਬੱਚਿਆਂ ਨੂੰ ਸਿਰਫ ਸੰਸਾਰਿਕ ਵਿੱਦਿਆ ਦੇ ਕੇ ਅਸੀਂ ਕਾਮਯਾਬ ਨਹੀਂ ਹੋ ਸਕਦੇ। ਸੰਸਾਰਿਕ ਵਿੱਦਿਆ ਦੇ ਨਾਲ ਬੱਚੇ ਨੂੰ ਅਧਿਆਤਮਿਕ ਵਿੱਦਿਆ ਦੇਣੀ ਵੀ ਸਾਡਾ ਜੋ ਹੈ ਇੱਕ ਟੀਚਾ ਹੈ ਔਰ ਸਾਡਾ ਫਰਜ਼ ਹੈ, ਸਾਡੀ ਇੱਕ ਦਵਾਈ ਹੈ। ਤੇ ਇਸ ਦਵਾਈ ਨੂੰ ਸਾਨੂੰ ਆਪਣੇ ਬੱਚਿਆਂ ਤੋਂ ਦੂਰ ਨਹੀਂ ਕਰਨਾ ਚਾਹੀਦਾ। ਇਸ ਨੂੰ, ਦਵਾਈ ਨੂੰ ਉਹਨਾਂ ਨੂੰ ਪ੍ਰੇਮ ਪਿਆਰ ਦੇ ਨਾਲ ਪਿਲਾਉਣ ਦਾ ਯਤਨ ਕਰਨਾ ਚਾਹੀਦਾ। ਤੇ ਸਾਡੇ ਬਾਬਾ ਜੀ, ਬਾਬਾ ਕਿਰਪਾਲ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਨੇ ਤਾਂ ਬੱਚਿਆਂ ਨੂੰ ਇਕੱਲੀ ਦਵਾਈ ਪਿਆਉਣ ਲਈ ਨਹੀਂ ਕਿਹਾ, ਉਹਨਾਂ ਦਵਾਈ ਦੇ ਨਾਲ ਬੱਚਿਆਂ ਨੂੰ ਇੱਕ ਇਨਸੈਂਟਿਵ ਵੀ ਦਿੱਤਾ। ਉਹ ਇਨਸੈਂਟਿਵ ਇਹ ਹੈ ਕਿ ਬੱਚਾ ਜੇ ਕਿਸੇ ਦੀ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਹੈ ਤਾਂ ਫਿਰ ਵੀ ਬੱਚਾ ਆਪਣੀ ਫੀਸ ਦੀ ਰਿਆਇਤ ਲੈ ਕੇ, ਛੋਟ ਲੈ ਕੇ ਬੱਚਾ ਇੰਨੀ ਵਧੀਆ ਐਜੂਕੇਸ਼ਨ ਵੀ ਪ੍ਰਾਪਤ ਕਰ ਸਕਦਾ ਹੈ ਤੇ ਨਾਲ ਨਾਲ ਬੱਚਾ ਗੁਰਬਾਣੀ ਨਾਲ ਜੁੜ ਕੇ ਚੰਗਾ ਇਨਸਾਨ ਵੀ ਬਣ ਸਕਦਾ ਹੈ। ਤੇ ਆਓ ਆਪਾਂ ਸਾਰੇ ਰਲ ਕੇ ਇਹ ਖੇਚਲ ਕਰੀਏ ਕਿ ਆਪਾਂ ਇਸ ਚੰਗੀ ਸੰਸਥਾ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲਾ ਦਵਾਈਏ, ਤਾਂ ਕਿ ਸਾਡੇ ਬੱਚੇ ਚੰਗੇ ਇਨਸਾਨ ਬਣ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਣ।
ਤੋ ਲਾਸਟ ਦੇ ਵਿੱਚ ਮੇਰੇ ਵੱਲੋਂ ਇਹੀ ਅਪੀਲ ਹੈ ਸਾਰੇ ਮਾਤਾ ਪਿਤਾ ਨੂੰ ਜੋ ਇਸ ਵੀਡੀਓ ਨੂੰ ਦੇਖਦੇ ਹਨ, ਸੁਣਦੇ ਹਨ, ਕਿ let's be a part of us. ਚੰਗੇ ਇਨਸਾਨ ਬਣਾਉਣ ਲਈ ਆਪਣੇ ਬੱਚਿਆਂ ਦੇ ਦਾਖਲੇ ਇੱਥੇ ਸਕੂਲ ਵਿੱਚ ਕਰਵਾਓ ਤੇ ਤੁਸੀਂ ਖੁਦ ਵੀ ਇਸ ਦੇ ਨਾਲ ਦੇਖੋਗੇ ਆਪਣੇ ਬੱਚਿਆਂ ਨੂੰ ਇੱਥੇ ਲਿਆ ਕੇ ਕਿ ਤੁਹਾਡੇ ਬੱਚੇ ਕਿਸ ਤਰ੍ਹਾਂ ਆਪਣੇ ਆਪ ਵਿੱਚ ਤੇ ਆਪਣੇ ਪਰਿਵਾਰਾਂ ਦੇ ਵਿੱਚ ਸੁਧਾਰ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।